ਪਿੰਡ ਹੰਬੜਾਂ ਦੇ ਇੱਕ ਡੇਰੇ ਵਾਲੇ ਤੇ ਪਖੰਡ ਕਰਨ ਦੇ ਇਲਜ਼ਾਮ। ਸੋ ਆਹ ਲਿੰਕ ਹੈ ਜੀ ਜਿਹਦੇ ਤੇ ਸਾਰੀ ਗੱਲਬਾਤ ਆਪਾਂ ਕਰ ਰਹੇ ਹਾਂ।
ਉਹ ਕਹਿ ਰਹੀ ਆ ਕਹਿੰਦਾ ਵੀ ਉੱਥੇ ਸ਼ਰਾਬ ਚੜ੍ਹਦੀ ਆ ਜੀ, ਉੱਥੇ ਮੀਟ ਚੜ੍ਹਦਾ, ਉੱਥੇ ਬਲਾਤਕਾਰ ਹੁੰਦੇ ਆ, ਗਲਤ ਜਨਾਨੀਆਂ ਆਉਂਦੀਆਂ ਨੇ। ਮੁਹੱਲੇ 'ਚੋਂ ਜਿੱਥੋਂ ਮਰਜ਼ੀ ਪੁੱਛ ਲਓ, ਪਿੰਡ 'ਚੋਂ ਜਿੱਥੋਂ ਮਰਜ਼ੀ ਪੁੱਛ ਲਓ, ਜੇ ਕੋਈ ਸਬੂਤ ਦੇ ਦੇ ਬਾਬਾ ਗਲਤ ਆ, ਜੋ ਸਜ਼ਾ ਦੇਣਗੇ ਭੁਗਤਣ ਨੂੰ ਤਿਆਰ।
ਸਤਿ ਸ਼੍ਰੀ ਅਕਾਲ ਦੋਸਤੋ, ਪਿਛਲੇ ਦਿਨਾਂ ਦੇ ਵਿੱਚ ਇੱਕ ਸੋਸ਼ਲ ਮੀਡੀਆ ਦੇ ਉੱਤੇ SHORT VIRAL ਹੁੰਦਾ ਹੈ। ਉਸ SHORT ਦੇ ਵਿੱਚ ਇੱਕ ਲੇਡੀ ਇਹ ਦੱਸ ਰਹੀ ਹੁੰਦੀ ਹੈ ਕਿ ਇੱਕ ਮੜੀਆਂ ਨੂੰ ਜਾਣ ਵਾਲੇ ਰਸਤੇ ਦੇ ਉੱਤੇ ਕਿਸੇ ਬਾਬੇ ਦਾ ਡੇਰਾ ਹੈ, ਜਿਸ ਡੇਰੇ ਦੇ ਵਿੱਚ ਕੋਈ ਅ, ਗਲਤ ਕੰਮ ਹੁੰਦੇ ਨੇ ਜਾਂ ਕੋਈ ਅ, ਘਿਨਾਉਣੀਆਂ ਹਰਕਤਾਂ ਹੁੰਦੀਆਂ ਨੇ। ਅੱਜ ਅਸੀਂ ਇਸ ਚੀਜ਼ ਨੂੰ ਜਾਂਚਣ ਦੇ ਲਈ ਪਹੁੰਚੇ ਹਾਂ ਕਿ ਇੱਥੇ ਇਹੋ ਜਿਹਾ ਕੁਝ ਹੁੰਦਾ ਹੈ ਜਾਂ ਕੀ ਉਹਦੀ ਸੱਚਾਈ ਹੈ, ਉਸ SHORT ਦੀ ਕੀ ਸੱਚਾਈ ਹੈ। ਆਓ ਆਪਾਂ ਤੁਹਾਨੂੰ ਸਾਰਾ ਵਿਊ ਦਿਖਾਉਂਦੇ ਹਾਂ ਕਿ ਕੀ ਹੈ। ਤਾਂ ਇਹ ਉਹ ਡੇਰਾ ਹੈਗਾ ਜਿੱਥੇ ਆਪਾਂ ਅ, ਇੱਕ ਸਾਈਡ ਦੇ ਉੱਤੇ ਤੁਸੀਂ ਦੇਖੋਗੇ ਕਿ ਲੰਗਰ ਬਣਿਆ ਹੋਇਆ ਆਲਰੇਡੀ, ਇੱਥੇ ਕੁਝ ਬੀਬੀਆਂ ਨੇ ਜਿਹੜੀ ਅ, ਲੰਗਰ ਦੀ ਸੇਵਾ ਕਰਦੀਆਂ ਨੇ। ਤੇ ਇਹ ਉਹ ਡੇਰਾ ਹੈਗਾ ਜਿੱਥੇ ਅੰਦਰ ਅ, BABA WADBHAG SINGH ਜੀ ਦੀ ਕਹਿੰਦੇ ਗੱਦੀ ਲੱਗੀ ਹੋਈ ਹੈ ਤੇ ਅੰਦਰ ਸੰਗਤ ਵੀ ਸ਼ਾਇਦ ਬੈਠੀ ਹੋਈ ਹੈ, ਕਿਉਂਕਿ ਜਿੱਦਾਂ ਆਪਾਂ ਜੁੱਤੀਆਂ ਦੇਖ ਰਹੇ ਹਾਂ ਕਾਫੀ ਪਈਆਂ ਨੇ, ਤਾਂ ਇੱਥੋਂ ਸੰਗਤ ਜ਼ਰੂਰ ਬੈਠੀ ਹੋਈ ਹੈ। ਤਾਂ ਬਾਬਾ ਜੀ ਕਿਸ ਤਰੀਕੇ ਦੇ ਨਾਲ ਅੰਦਰ ਜਿਹੜੀ ਸੰਗਤ ਦੇ ਨਾਲ ਵਾਰਤਾਲਾਪ ਕਰਦੇ ਨੇ, ਤਾਂ ਕਿਹੋ ਜਿਹਾ ਮਾਹੌਲ ਹੈ ਤੁਸੀਂ ਆਪਣੇ ਸਾਹਮਣੇ ਦੇਖ ਸਕਦੇ ਹੋ। ਸੋ ਇਹ ਉਹ ਡੇਰਾ ਹੈਗਾ ਜੀ ਜਿੱਥੇ ਇਹ ਗੱਲਬਾਤ ਤੁਸੀਂ, ਤਾਂ ਆਪਾਂ ਜ਼ਰੂਰ ਬਾਬਾ ਜੀ ਨੂੰ ਮਿਲਣਾ ਚਾਹਾਂਗੇ, ਸੰਗਤ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਰ ਉਹ ਕੀ ਗੱਲਬਾਤ ਸੀਗੀ। ਤਾਂ ਆਓ ਆਪਾਂ ਮਿਲਦੇ ਹਾਂ ਬਾਬਾ ਟਲ ਸਿੰਘ ਟਲ ਜੀ, ਜਿਹੜੇ ਇੱਥੇ ਦੇ ਮੁੱਖ ਸੇਵਾਦਾਰ ਹੈਗੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਬਾਬਾ ਜੀ, ਪਿਛਲੇ ਕੁਝ ਦਿਨਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਇੱਕ ਸੋਸ਼ਲ ਮੀਡੀਆ ਦੇ ਉੱਤੇ SHORT ਜਿਹਾ VIRAL ਹੁੰਦਾ ਹੈ, ਛੋਟੀ ਜਿਹੀ ਵੀਡੀਓ VIRAL ਹੁੰਦੀ ਹੈ ਤੇ ਜਿਹੜੀ ਉਹ ਇਸ ਡੇਰੇ ਦੇ ਮੇਰੇ ਖਿਆਲ ਸਬੰਧ ਦੇ ਵਿੱਚ ਹੈਗੀ ਆ, ਕੀ ਕਹਿਣਾ ਚਾਹੋਗੇ ਉਹਦੇ ਬਾਰੇ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਮੇਰੇ ਛੇ ਲੜਕੀਆਂ ਨੇ, ਦੋ ਲੜਕੇ ਆ। ਇਹਦੇ ਵਿੱਚ ਕੋਈ ਇਹੋ ਜਿਹੀ ਨਾ ਤਾਂ ਸਾਡੇ ਡੇਰੇ ਤੇ ਸ਼ਰਾਬ ਚੜ੍ਹੀ ਅੱਜ ਤੱਕ, ਨਾ ਮੰਦਰ ਤੇ ਸ਼ਰਾਬ ਚੜ੍ਹੀ ਆ, ਨਾ ਮੀਟ ਬਣਿਆ। ਹਾਂ ਜੀ, ਉਹ ਜਨਾਨੀ ਕੋਲੇ ਕੋਈ ਸਬੂਤ ਆ, ਸੰਗਤ ਦੇ ਵਿੱਚ ਆ ਕੇ ਉਹ ਸਬੂਤ ਪੇਸ਼ ਕਰ ਸਕਦੀ ਆ। ਜੋ ਅਦਾਲਤ ਜਾਂ ਪੁਲਿਸ ਵਾਲੇ ਕੋਈ ਸਜ਼ਾ ਦੇਣੀ ਚਾਹਣ, ਉਹ ਸਜ਼ਾ ਝੱਲਣ ਨੂੰ ਤਿਆਰ ਆ, ਨਹੀਂ ਫਿਰ ਉਹ 'ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ।
ਬਾਬਾ ਜੀ, ਇਹ ਡੇਰਾ ਜਿਹੜਾ ਇਹ ਜਗ੍ਹਾ ਦੇ ਉੱਤੇ ਕਦੋਂ ਤੋਂ ਤੁਸੀਂ ਸੇਵਾ ਕਰ ਰਹੇ ਹੋ?
ਮੈਨੂੰ ਪੈਂਤੀ ਸਾਲ ਤੋਂ ਉੱਤੇ ਹੋ ਗਿਆ ਸੇਵਾ ਕਰਦਿਆਂ ਨੂੰ।
ਤੇ ਇੱਥੇ ਮਤਲਬ ਕਿਸ ਗੱਦੀ ਦੀ ਮਾਨਤਾ ਹੈਗੀ ਹੈ?
BABA WADBHAG SINGH ਦੀ ਸੇਵਾ ਕਰ ਰਹੇ ਹਾਂ ਅਸੀਂ, ਗੁਰੂ ਨਾਲ ਜੋੜਦੇ ਹਾਂ, ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਹਾਂ।
ਪਰ ਜਿਸ ਤਰੀਕੇ ਦੇ ਨਾਲ ਉਹ SHORT ਦੇ ਵਿੱਚ ਦਿਖਾਇਆ ਗਿਆ ਕਿ ਵੀ ਇੱਥੇ ਕੋਈ ਅਸ਼ਲੀਲ ਹਰਕਤਾਂ ਹੁੰਦੀਆਂ ਨੇ, ਉਹਨਾਂ ਨੇ ਤੁਹਾਡੇ ਤੇ ਬੜੇ ਇਲਜ਼ਾਮ ਲਾਏ ਨੇ, ਤਾਂ ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ ਜੀ?
ਉਹਦੇ ਕੋਲ ਕੋਈ ਸਬੂਤ ਹੈਗਾ ਤਾਂ ਸਬੂਤ ਪੇਸ਼ ਕਰੇ, ਨਹੀਂ ਹੈਗਾ ਤਾਂ ਜੋ ਕਾਰਵਾਈ ਹੁੰਦੀ ਉਹ ਤੇ ਹੋਣੀ ਚਾਹੀਦੀ ਆ।
ਸੋ ਬਾਬਾ ਜੀ ਨੇ ਜਿਸ ਤਰੀਕੇ ਦੇ ਨਾਲ ਗੱਲਬਾਤ ਕੀਤੀ ਹੈ, ਸੰਗਤ ਕਾਫੀ ਬੈਠੀ ਹੋਈ ਹੈ, ਮੈਂ ਚਾਹੂੰਗਾ ਵੀ ਆਪਾਂ ਸੰਗਤ ਨੂੰ ਵੀ ਪੁੱਛੀਏ। ਵੀਰ ਜੀ, ਕਿੱਥੋਂ ਆਏ ਹੋ ਤੁਸੀਂ?
ਬੀਰਮੀ ਤੋਂ ਜੀ।
ਬੀਰਮੀ ਪਿੰਡ ਤੋਂ ਆਏ ਹੋ ਤੇ ਇੱਥੇ ਮਤਲਬ ਕਿਵੇਂ ਆਏ ਹੋ?
ਬਾਬਾ ਜੀ ਕੋਲ ਆਏ ਹਾਂ ਜੀ।
ਅੱਛਾ ਜੀ, ਤੇ ਇਹ ਜਿਹੜਾ ਇੱਥੇ ਦਾ ਕੀ ਮਤਲਬ ਮਾਹੌਲ ਹੈ ਕੋਈ ਇੱਦਾਂ? VIRAL ਹੋਏ ਵੀਡੀਓ ਕਲਿੱਪ ਨੂੰ ਲੈ ਕੇ ਅਸੀਂ ਜਦੋਂ ਸੰਗਤ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਤੋਂ ਇਹ ਵੀ ਜਾਣਨ ਦੀ ਕੋਸ਼ਿਸ਼ ਕੀਤੀ ਕਿ ਡੇਰੇ ਦੇ ਵਿੱਚ ਉਹ ਕਿਉਂ ਆਉਂਦੇ ਨੇ ਤੇ ਇੱਥੇ ਕਿਹੋ ਜਿਹਾ ਮਾਹੌਲ ਰਹਿੰਦਾ। ਤਾਂ ਹਰ ਕਿਸੇ ਨੇ ਇਹੀ ਕਿਹਾ ਕਿ ਅਸੀਂ ਇਹਨਾਂ ਨੂੰ ਰੱਬ ਦਾ ਰੂਪ ਮੰਨਦੇ ਹਾਂ ਤੇ ਇੱਥੇ ਅਸੀਂ ਕਿਸੇ ਨਾ ਕਿਸੇ ਸਮੱਸਿਆ ਦੇ ਵਿੱਚ ਜਦੋਂ ਫਸੇ ਸੀਗੇ ਤਾਂ ਹੀ ਅਸੀਂ ਇੱਥੇ ਡੇਰੇ ਦੇ ਨਾਲ ਜੁੜੇ ਹੋਏ ਹਾਂ। ਇਸ ਤੋਂ ਇਲਾਵਾ ਵੀ ਅਸੀਂ ਹੋਰ ਜ਼ਿਆਦਾ ਬਰੀਕੀ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕੀਤੀ ਕਿ ਆਖਰ ਡੇਰੇ ਦੇ ਖਿਲਾਫ ਜਿਹੜੀ ਵੀਡੀਓ VIRAL ਹੋਈ ਹੈ ਉਹਦਾ ਅਸਲ ਸੱਚ ਕੀ ਹੈ। ਇੱਕ ਵਾਰ ਫਿਰ ਤੋਂ ਅਸੀਂ ਪਿੰਡ ਵਾਸੀਆਂ ਨੂੰ ਅਲੱਗ ਕੀਤਾ ਤੇ ਉਹਨਾਂ ਤੋਂ ਪੁੱਛਿਆ, ਤੁਸੀਂ ਵੀ ਦੇਖੋ ਉਹਨਾਂ ਨੇ ਕੀ ਕੀ ਜਵਾਬ ਦਿੱਤੇ। ਕੁਝ ਲੋਕ ਸਾਨੂੰ ਇੱਥੇ ਉਹ ਵੀ ਮਿਲੇ ਨੇ ਜਿਹੜੇ ਇਸ ਜਗ੍ਹਾ ਦੇ ਆਸ-ਪਾਸ ਰਹਿੰਦੇ ਨੇ, ਮੇਰੇ ਨਾਲ ਜਗ੍ਹਾ ਦੇ ਬਿਲਕੁਲ ਗੁਆਂਢ ਦੇ ਵਿੱਚ ਰਹਿ ਰਹੇ ਨੇ। ਬਾਪੂ ਜੀ, ਸਤਿ ਸ਼੍ਰੀ ਅਕਾਲ। ਬਾਪੂ ਜੀ, ਕੀ ਕਹਿਣਾ ਚਾਹੋਗੇ, ਪਿਛਲੇ ਸਮੇਂ ਦੇ ਵਿੱਚ ਨਾ ਇੱਥੋਂ ਦੀ ਕੋਈ ਵੀਡੀਓ VIRAL ਹੋ ਰਹੀ ਹੈ ਵੀ ਇੱਕ ਬੀਬੀ ਨੇ ਇਹ ਇਲਜ਼ਾਮ ਲਗਾਏ ਨੇ ਬਾਬਾ ਜੀ ਤੇ ਵੀ ਉਹ ਕੋਈ ਉਹਨਾਂ ਨਾਲ ਗਲਤ ਹੋਇਆ, ਉਹਦੇ ਪਰਿਵਾਰ ਦੇ ਨਾਲ ਧੱਕਾ ਹੋਇਆ, ਤੇ ਤੁਸੀਂ ਕੀ ਕਹਿਣਾ ਚਾਹੋਗੇ, ਕਿਹੋ ਜਿਹੀ ਜਗ੍ਹਾ ਹੈਗੀ ਹੈ ਜਾਂ ਬੀਬੀ ਨੂੰ ਤੁਸੀਂ ਜਾਣਦੇ ਹੋ?
ਹਾਂਜੀ, ਉਹਨੂੰ ਜਾਣਦੇ ਹਾਂ ਜੀ ਅਸੀਂ।
ਉਹਨਾਂ ਦਾ ਕੀ, ਕਿੱਥੇ ਰਹਿੰਦਾ ਪਰਿਵਾਰ?
ਉਹਨਾਂ ਦਾ ਪਰਿਵਾਰ ਇੱਥੇ ਹੀ ਰਹਿੰਦਾ ਹੰਬੜਾ।
ਤੇ ਜਿਹੜਾ ਉਹ ਇਲਜ਼ਾਮ ਲਾਏ ਨੇ ਉਹ ਕੀ ਨੇ?
ਹੈ ਜੀ,
ਜਿਹੜੇ ਉਹਨੇ ਇਲਜ਼ਾਮ ਲਾਏ ਨੇ ਬਾਬਾ ਜੀ ਤੇ, ਉਹਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
ਉਹਦੇ ਬਾਰੇ ਝੂਠੇ ਆ ਬਿਲਕੁਲ, ਕੋਈ ਇਲਜ਼ਾਮ ਨਹੀਂ ਇਹੋ ਜਿਹਾ, ਨਾ ਉਹ ਇੱਥੇ ਆਉਂਦੇ ਸੀ ਅਤੇ ਨਾ ਉਹ ਇੱਥੇ ਰਹਿੰਦੇ।
ਸੰਗਤ ਦੇ ਵਿੱਚ ਬਾਬਾ ਟੱਲ ਸਿੰਘ ਜੀ ਦੀ ਘਰ ਦੇ ਵੀ ਸਾਨੂੰ ਮਿਲੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ, ਤਾਂ ਤੁਸੀਂ ਵੀ ਸੁਣੋ ਉਹਨਾਂ ਨੇ ਕੀ ਕਿਹਾ। ਰਿਹਾਇਸ਼ ਕਿੱਥੇ ਹੈ ਤੁਹਾਡੀ?
ਸਾਡੀ ਇਹੀ ਹੈ ਰਹਿਤ ਜੀ।
ਇਸੇ ਜਗ੍ਹਾ ਤੇ ਰਹਿ ਰਹੇ ਹੋ?
ਹਾਂਜੀ, ਵਿੱਚੇ ਹੀ ਰਹਿੰਦੇ ਆ।
ਤੇ ਪਰਿਵਾਰ 'ਚ ਹੋਰ ਕੌਣ ਕੌਣ ਰਹਿੰਦੇ?
ਪਰਿਵਾਰ 'ਚ ਮੈਂ ਆ, ਮੇਰਾ ਛੋਟਾ ਮੁੰਡਾ ਵਾ ਅਤੇ ਦੂਜੀ ਨੂੰਹ ਅੱਡ ਵਾ।
ਤੇ ਪੂਰਾ ਪਰਿਵਾਰ ਇੱਥੇ ਹੀ ਰਹਿ ਰਿਹਾ?
ਹਾਂ, ਇੱਥੇ ਹੀ ਰਹਿੰਦੇ ਹਾਂ ਅਸੀਂ।
ਤੇ ਕਹਿੰਦੇ ਭੂਤ ਪ੍ਰੇਤ ਨਿਕਲਦੇ ਨੇ ਕੋਈ ਚਮਟੇ ਚੁਮਟੇ?
ਚਮਟਾ ਕੋਈ ਨਹੀਂ ਕਿਸੇ ਦੇ ਮਾਰਿਆ ਹੈਗਾ।
ਅੱਛਾ, ਜਿਹੜੀ ਬੀਬੀ ਇਲਜ਼ਾਮ ਲਾ ਰਹੀ ਹੈ ਉਹ ਇੱਥੇ ਹੀ, ਉਹ ਵੀ ਆਸ-ਪਾਸ ਹੀ ਰਹਿ ਰਹੇ ਨੇ?
ਉਹ ਆਸ ਪਾਸ ਨਹੀਂ, ਉਹ ਤਾਂ ਜੀ ਆਪ ਦੇ ਸਹੁਰੀ ਆ। ਉਹ ਪਤਾ ਨਹੀਂ ਹੁਣ ਸਾਨੂੰ ਕਿੱਥੋਂ ਬੋਲਦੀ ਆ ਕਿੱਥੋਂ ਨਹੀਂ। ਆਖੇ ਜਣੀ ਦੇ ਉੱਤੇ ਲਿਖਿਆ ਹੋਇਆ, ਜਿਹੜੀ ਵੀਡੀਓ ਦੇਖੀ ਹੈ ਇੱਥੇ ਲੋਕਾਂ ਨੇ, ਅਤੇ ਅਸੀਂ ਇਹੀ ਕਹਿੰਦੇ ਵੀ ਸਾਨੂੰ ਸਾਹਮਣੇ ਸਬੂਤ ਕਰੇ ਉਹ ਵੀ ਕੀ ਉਹਦਾ, ਅਸੀਂ ਮਾੜਾ ਭੈੜਾ ਕਿਸੇ ਦਾ ਕੀ ਬੋਲਿਆ ਗਲਤ ਫਲਤ।
ਪਰਿਵਾਰਕ ਮੈਂਬਰਾਂ ਨੇ ਬੀਬੀ ਨੇ ਜਿਨ੍ਹਾਂ ਨੇ ਬਾਬੇ ਤੇ ਇਲਜ਼ਾਮ ਲਾਏ ਸੀ, ਉਹਨਾਂ ਨੂੰ ਸਬੂਤ ਪੇਸ਼ ਕਰਨ ਦੇ ਲਈ ਵੀ ਕਿਹਾ ਕਿ ਜੇਕਰ ਉਹਨਾਂ ਕੋਲੇ ਕੋਈ ਸਬੂਤ ਨੇ ਤਾਂ ਉਹ ਪੇਸ਼ ਕਰਨ।
ਤੇ ਮੈਂ ਹਰ ਟਾਈਮ ਘਰੇ ਰਹਿੰਦੀ ਹਾਂ, ਕੀ ਇੱਥੇ ਅਸੀਂ ਮੈਂ ਅਸੀਂ ਤਾਂ ਕੋਈ ਮਾੜਾ ਚੰਗਾ ਦੇਖਿਆ ਨਹੀਂ ਗਾ।
ਤੁਸੀਂ ਆਪ ਵੀ ਇੱਥੇ ਨਾਲ ਹੁੰਦੇ ਹੋ ਜਗ੍ਹਾ ਤੇ?
ਹਾਂ, ਨਾਲ ਹੀ ਹੁੰਦੇ ਹਾਂ, ਅਸੀਂ ਕੋਲੇ ਹੀ ਹੁੰਦੇ ਹਾਂ।
ਇੱਥੇ ਸੇਵਾ ਕਰਦੇ ਹੋ?
ਹਾਂ, ਅਸੀਂ ਹਰ ਟਾਈਮ ਕੋਲ ਤਾਂ ਰਹਿੰਦੇ ਹਾਂ ਇਕੱਠੇ ਸਾਰਾ ਪਰਿਵਾਰ।
ਇਸ ਮੌਕੇ ਸਾਨੂੰ ਹੰਬੜਾ ਪੰਚਾਇਤ ਦੇ ਸਾਬਕਾ ਮੈਂਬਰ ਵੀ ਮਿਲੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਇਸ ਜਗ੍ਹਾ ਤੇ ਜਾਂ ਬਾਬਾ ਟੱਲ ਸਿੰਘ ਬਾਰੇ ਕੀ ਕਿਹਾ, ਤੁਸੀਂ ਵੀ ਸੁਣੋ। ਕੀ ਨਾਂ ਜੀ ਤੁਹਾਡਾ?
ਗੁਰਮੇਲ ਸਿੰਘ ਆ ਜੀ।
ਤੇ ਸਰ ਜੀ ਵੀ ਕੀ ਇਹ ਜਿਹੜੀ ਇੰਨਾ ਰੌਲਾ ਪਿਆ, ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਕੋਈ ਰੌਲਾ ਨਹੀਂ ਜੀ, ਇਹ ਸਾਡੇ ਲਾਗਬਾਜ਼ੀਆਂ ਚੱਲਦੀਆਂ ਹੁੰਦੀਆਂ ਵਾ। ਲਾਗਬਾਜ਼ੀਆਂ ਦੇ ਵਿੱਚ ਜੋ ਮਰਜ਼ੀ ਅਗਲਾ ਬਣਾ ਸਕਦਾ, ਠੀਕ ਆ। ਇਹਦਾ ਜਿਹੜਾ ਇੱਥੇ ਭਰਾ ਮਰਿਆ, ਪਿਓ ਇੱਥੇ ਮਰਿਆ, ਭਰਾ ਇੱਥੇ ਮਰਿਆ ਇਹਦਾ, ਉਹ ਗੁਰਦੁਆਰੇ ਗੁਰਦੁਆਰੇ ਮੱਥਾ ਟੇਕਣ ਨੂੰ ਜ਼ਰੂਰ ਜਾਂਦੇ ਆ। ਇੱਥੇ ਹੈਗੇ ਆ ਭੂਤਾਂ ਪ੍ਰੇਤਾਂ ਵਾਲੇ ਆਉਂਦੇ, ਜਿਨ੍ਹਾਂ ਨੂੰ ਕੋਈ ਕਸਰ ਹੁੰਦੀ ਆ, ਕਿਸੇ ਦਾ ਨਿਆਣਾ ਢਿੱਲਾ, ਕੋਈ ਬੱਚਾ ਢਿੱਲਾ, ਉਹ ਬੁੜੀਆਂ ਇੱਥੇ ਲੈ ਕੇ ਆਉਂਦੀਆਂ ਵਾ। ਉਹ ਕੁੜੀ ਨੂੰ ਪਤਾ ਨਹੀਂ ਕੀ ਸਾੜ ਆ ਵੀ ਇਹਦੇ ਨਾਲ ਕਿਉਂ ਲੱਗਦੀ ਆ, ਕਿਉਂ। ਮੈਂ ਇੱਥੇ ਤਾਂ ਪੰਜ ਸਾਲ ਪੰਚ ਵੀ ਰਿਹਾ ਜੀ, ਪੰਜ ਸਾਲ ਸਾਬਕਾ ਪੰਚ ਆ ਹੁਣ ਮੈਂ, ਠੀਕ ਹੈ ਜੀ। ਅਸੀਂ ਅੱਜ ਤੱਕ ਇੱਥੇ ਸਾਡਾ ਗੁਆਂਢ ਇੱਕ ਗੁਆਂਢ ਘਰ ਆ, ਕਿਤੇ ਅਸੀਂ ਦੂਰ ਨਹੀਂ ਰਹਿੰਦੇ। ਅਸੀਂ ਤਾਂ ਅੱਜ ਤੱਕ ਇਹਦੇ ਕੋਲੇ ਕੋਈ ਨਾ ਕੋਈ ਫਾਲਤੂ ਜਨਾਨੀ ਆਉਂਦੀ ਦੇਖੀ, ਨਾ ਕੋਈ ਬੰਦਾ। ਆਹ ਸੇਵਾਦਾਰ ਆਉਂਦੇ ਆ ਜ਼ਰੂਰ, ਸੇਵਾ ਕਰਦੇ ਆ, ਮੁੜ ਜਾਂਦੇ ਆ। ਸੋਮਵਾਰ ਇਹ ਚੌਂਕੀ ਲਾਉਂਦੇ ਆ, ਸੰਗਤ ਆਈ ਬੈਠੀ ਆ, ਸਾਰੀ ਸੰਗਤ ਨੇ ਆਪੋ ਆਪਦੇ ਦੁੱਖ ਦੱਸਣੇ ਆ, ਉਹਨਾਂ ਦਾ ਇਲਾਜ ਹੋ ਜਾਣਾ ਬਸ। ਉਹਨਾਂ ਨੂੰ ਇਹ ਗੱਲ ਦੀ ਪਤਾ ਨਹੀਂ ਕੀ ਤਕਲੀਫ ਹੋਈ ਆ ਵੀ ਇਹਦੇ 'ਤੇ ਕਿਉਂ ਉਹਨਾਂ ਨੇ ਇਲਜ਼ਾਮ ਲਾਏ ਆ, ਸਾਨੂੰ ਤਾਂ ਇਹ ਗੱਲ ਦੀ ਸਮਝ ਨਹੀਂ ਆਉਂਦੀ। ਪੈਂਹਠ ਸੱਤਰ ਸਾਲ ਦੀ ਉਮਰ ਆ ਬੰਦੇ ਦੀ, ਜਿਹੜੇ ਇਲਜ਼ਾਮ ਲਾਉਂਦੀ ਆ ਉਹ ਨਿਆਣਾ ਤਾਂ ਹੈ ਨਹੀਂ ਜੀ ਇਹ। ਬਾਕੀ ਛਿਆਂ ਧੀਆਂ ਦਾ ਪਿਓ ਆ, ਨੂੰਹ ਘਰੇ ਆਈ ਹੋਈ ਆ, ਮਾਤਾ ਬਜ਼ੁਰਗ ਆ, ਠੀਕ ਆ ਜੀ, ਦੋ ਪੁੱਤ ਆ। ਕਰਦਾ ਚੰਗਾ ਲੱਗਦਾ? ਤੁਸੀਂ ਆਪ ਸਿਆਣਿਆਂ ਦੱਸੋ। ਫੇਰ ਇਹਦੇ 'ਚ ਕੋਈ ਹੈ ਨਹੀਂ ਵੀ ਪੱਖਬਾਜੀ ਆ ਜਾਂ ਕੋਈ ਉਹ, ਅਸੀਂ ਸੀਰੀਅਸ ਗੱਲ ਕਰਦੇ ਹਾਂ, ਡੇਰੇ 'ਤੇ ਖੜ੍ਹੇ ਹਾਂ, ਇਹਦੇ ਵਿੱਚ ਕੋਈ ਦੋ ਪੈਸੇ ਇੱਧਰ ਉੱਧਰ ਨਹੀਂ ਗੱਲ ਹੋਊਗੀ।
ਬਾਬਾ ਜੀ ਦੇ ਬਚਨਾਂ ਨਾਲ ਰਹਿਤ ਰਹਿਣਾ, ਗੁਰੂ ਨਾਲ ਜੋੜਦੇ ਆ। ਜਦੋਂ ਵੀ ਸੰਗਤ ਆਉਂਦੀ, ਗੁਰੂ ਇਹੀ ਸੰਗਤ ਨਾਲ ਬਚਨ ਕਰਦੇ, ਭਾਈ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਗੁਰੂ ਨਾਲ ਜੁੜੋ।
ਨਹੀਂ, ਪਰ ਕੁਝ ਲੋਕ ਕਹਿ ਰਹੇ ਨੇ ਤੇ ਦਾਰੂ ਵੀ ਚੜ੍ਹਦੀ।
ਅਸੀਂ ਕੁਛ ਨਹੀਂ ਚੜ੍ਹਦਾ ਜੀ, ਅਸੀਂ ਆਪਦੇ ਗੁਰੂ ਦਾ ਕੁਛ ਨਹੀਂ ਦੇਖਿਆ। ਸਾਨੂੰ ਜਿਹੜੇ ਕਹਿੰਦੇ ਆ ਉਹ ਸਾਨੂੰ ਸਾਬਤ ਕਰ ਦੇਵੇ, ਨਹੀਂ ਸਾਨੂੰ ਫਿਰ ਮੌਕਾ ਦੇਵੋ ਜੀ, ਅਸੀਂ ਉਹਨਾਂ ਨੂੰ ਪੁੱਛ ਲਾਂਗੇ ਜਾ ਕੇ। ਜੋ ਜਨਾਨੀ ਬੋਲਦੀ ਉਹ ਜਨਾਨੀ ਇੱਥੇ ਆਈ ਨਹੀਂ ਜੀ, ਅਸੀਂ ਦੇਖੀ ਨਹੀਂ। ਦੇਖ ਲਓ, ਮੈਂ ਬਾਰਾਂ ਸਾਲ ਦੀ ਸੀ ਜਦੋਂ ਜੀ ਇਸ ਦਰਬਾਰ ਨਾਲ ਜੁੜੀ ਹੋਈ ਹਾਂ, ਹੁਣ ਮੇਰੀ ਉਮਰ ਚਾਲੀ ਦੇ ਨੇੜੇ ਤੇੜੇ ਚਲੀ ਗਈ। ਅਸੀਂ ਉਹ ਜਨਾਨੀ ਦੇਖੀ ਨਹੀਂ ਇੱਥੇ ਆਈ, ਪਰ ਜਦੋਂ ਅਸੀਂ ਉਹ ਵੀਡੀਓ ਦੇਖੀ ਸਾਨੂੰ ਧਰਤੀ ਵੇਲ ਨਹੀਂ ਸੀ ਦਿੰਦੀ। ਅਸੀਂ ਕਹਿੰਦੇ ਵੀ ਸਾਨੂੰ ਇੱਕ ਵਾਰ ਸਾਡਾ ਗੁਰੂ ਬਚਨ ਦੇਵੇ ਵੀ ਉਹ ਅਸੀਂ ਪਿੰਡ ਜਾਣ ਨੂੰ ਤਿਆਰ ਆ ਉਹਦੇ, ਸਾਨੂੰ ਸਾਬਤ ਕਰੇ ਵੀ ਸਾਡੇ ਗੁਰੂ ਦਾ ਕੋਈ ਦਾਰੂ ਮੀਟ ਆਂਡਾ ਕਿੱਥੇ ਲੰਗਰ ਲੱਗਿਆ। ਭੁੱਖਿਆਂ ਨੂੰ ਰਜਾਉਣ ਵਾਲੇ ਆ ਜੀ ਇਹ, ਖੇਤੀ ਕਰਦੇ ਆ ਸਾਰਾ ਦਿਨ। ਸਾਡਾ ਗੁਰੂ ਕਾ ਪਿਓ ਕੰਮ ਕਰਦਾ ਵਾ, ਸੰਗਤ ਖਾਤਰ ਕਰਦਾ।
ਅਸੀਂ ਪਰਿਵਾਰ ਹੀ ਹਾਂ ਇਹਦਾ ਜੀ, ਸਾਰੇ ਜਾਣੇ ਅਸੀਂ ਇਹਦਾ ਪਰਿਵਾਰ ਹੀ ਹਾਂ, ਕੋਈ ਇਹੋ ਜਿਹੀ ਗੱਲ ਹੀ ਨਹੀਂ ਹੈਗੀ ਸਾਡੀ।
ਪਰ ਸਾਨੂੰ ਸਾਬਤ ਮਿਲਣਾ ਚਾਹੀਦਾ, ਪਰ ਸਾਡੇ ਜਿਹੜਾ ਇਹ ਸਾਡੇ ਗੁਰੂ ਤੇ ਇਲਜ਼ਾਮ ਲੱਗਿਆ, ਸਾਨੂੰ ਇਹਦਾ ਸਾਬਤ ਦੇਣ, ਸੱਚ ਦਾ ਨਿਤਾਰ ਦੇਣ ਵੀ ਹਾਂ ਉਹਨੇ ਕੀ ਦੇਖਿਆ।
ਅਸੀਂ ਬਸ।
ਕਿਸੇ ਨੂੰ ਕੁੱਟਦੇ ਨਹੀਂ, ਮਾਰਦੇ ਨਹੀਂ ਜੀ।
ਕੁਛ ਨਹੀਂ ਕਰਦੇ ਜੀ, ਕੋਈ ਗੱਲ ਹੀ ਨਹੀਂ।
ਹਾਂ, ਪਰ ਸਾਨੂੰ ਸਾਬਤ ਹੋਣਾ ਚਾਹੀਦਾ। ਸਾਡੇ ਅੱਗ ਲੱਗੀ ਪਈ ਆ ਅੰਦਰ, ਜਿੰਨਾ ਚਿਰ ਸਾਨੂੰ ਇਹ ਨਿਰਣਾ ਨਹੀਂ ਤੁਸੀਂ ਕਰਕੇ ਦਿੰਦੇ।
ਬਾਬਾ ਟੱਲ ਦੀ ਜਗ੍ਹਾ ਤੇ ਪਹੁੰਚੇ ਹਰ ਇੱਕ ਸ਼ਰਧਾਲੂ ਨੇ ਆਪਣਾ ਪੱਖ ਦੱਸਦਿਆਂ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ ਇਸ ਡੇਰੇ ਦੇ ਨਾਲ ਜੁੜੇ ਹੋਏ ਨੇ, ਉਹਨਾਂ ਦੇ ਨਾਲ ਕਦੇ ਵੀ ਕੋਈ ਵਧੀਕੀ ਨਹੀਂ ਹੋਈ, ਜਦ ਕਿ ਬਾਬਾ ਜੀ ਜੇਕਰ ਕਿਸੇ ਨੂੰ ਕਿਰਾਏ ਦੀ ਲੋੜ ਹੈ ਤਾਂ ਉਹਨੂੰ ਕਿਰਾਇਆ ਵੀ ਆਪਣੇ ਕੋਲੋਂ ਦਿੰਦੇ ਨੇ, ਲੰਗਰ ਦੇ ਵਿੱਚ ਵੀ ਉਹ ਯੋਗਦਾਨ ਪਾਉਂਦੇ ਨੇ। ਉਹਨਾਂ ਨੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜ਼ੀ ਨਹੀਂ ਦੇਖੀ।
ਆ। ਕਈ ਵਾਰੀ ਮੇਰੇ ਕੋਲ ਕਿਰਾਇਆ ਨਹੀਂ ਹੁੰਦਾ, ਅਸੀਂ ਗੁਰੂ ਕੋਲ ਕਿਰਾਇਆ ਵੀ ਮੰਗ ਲਈਦਾ, ਸਾਨੂੰ ਕਿਰਾਇਆ ਵੀ ਦੇ ਦਿੰਦਾ। ਸਾਨੂੰ ਇੱਥੇ ਪੰਜਾਹ ਸਾਲ ਮੇ- ਆਉਂਦੇ ਮੇਰੇ ਸਹੁਰਿਆਂ ਨੂੰ ਹੋ ਗਏ, ਮੈਨੂੰ ਬਾਈ ਸਾਲ ਹੋ ਗਏ ਵਿਆਹੀ ਨੂੰ। ਮੇਰੇ ਬੱਚੇ ਇੱਥੋਂ ਹੋਏ, ਮੇਰੀਆਂ ਚਾਰ ਕੁੜੀਆਂ ਨੇ, ਤੇ ਜਦੋਂ ਕਹਿੰਦਾ ਤੂੰ ਕੁੜੀਆਂ ਦਾ ਕਰੇਗੀ, ਤੇਰੀ ਸਹਾਇਤਾ ਪੂਰੀ ਕਰਾਂਗਾ। ਪਰ ਇਹ ਸਾਡੇ ਵਾਸਤੇ ਇਹੀ ਆ ਸਭ ਕੁਝ। ਅਸੀਂ ਹੋਰ ਵੀ ਸੰਗਤ ਲਿਆਈਦਾ ਗੋਇੰਦਵਾਲ।
ਸੋ ਇੱਕ ਸੱਜਣ ਸਾਨੂੰ ਹੋਰ ਮਿਲੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਵੀ ਇਸ ਆਰਗੇਨਾਈਜੇਸ਼ਨ ਦੇ ਨਾਲ ਜੁੜੇ ਹੋਏ ਹੋ?
ਹਾਂਜੀ, ਮੈਂ ਲੰਗਰ ਕਮੇਟੀ ਦਾ ਚੇਅਰਮੈਨ ਹਾਂ ਜੀ। ਪਿਛਲੇ ਤੀਹ ਪੈਂਤੀ ਸਾਲ ਤੋਂ ਮੈਂ ਲੰਗਰ ਦੀ ਸੇਵਾ ਕਰਦਾ ਜੀ ਅਤੇ ਬਾਬਾ ਜੀ ਨਾਲ ਹੀ ਰਹਿੰਦੇ ਹਾਂ ਤਕਰੀਬਨ ਅਸੀਂ ਸਾਰੀ ਸੰਗਤ। ਇਹ ਨਾ ਤਾਂ ਉਹਨਾਂ ਦਾ ਪਰਿਵਾਰ ਸਾਡੇ ਕਦੇ ਇੱਥੇ ਡੇਰੇ 'ਤੇ ਮੱਥਾ ਟੇਕਣ ਆਇਆ ਜੀ। ਬਿਲਕੁਲ ਉਹਨਾਂ ਦੇ ਬਿਆਨ ਜਿਹੜੇ ਆ ਨਾ ਬਿਲਕੁਲ ਬੇਬੁਨਿਆਦ ਅਤੇ ਝੂਠੇ ਆ। ਨਾ ਹੀ ਉਹਦਾ ਭਰਾ ਹੈ, ਇੱਥੇ ਨਾਲ ਹੀ ਘਰ ਹੈ। ਪੰਜ ਛੇ ਸਾਲ ਉਹ ਬਿਮਾਰ ਰਿਹਾ ਵਿਚਾਰਾ, ਚਲੋ ਚੜ੍ਹਾਈ ਕਰ ਗਿਆ। ਕਦੇ ਵੀ ਉਹਨੇ ਆ ਕੇ ਸਾਡੇ ਇੱਥੇ ਨਾ ਮੰਦਰ 'ਚ ਨਾ ਇੱਥੇ ਜਗ੍ਹਾ 'ਤੇ ਮੱਥਾ ਨਹੀਂ ਟੇਕਿਆ। ਅਤੇ ਉਹ ਔਰਤ ਹੈ ਜਿਹੜੀ ਬਿਲਕੁਲ ਬੇਬੁਨਿਆਦ ਅਤੇ ਝੂਠੇ ਇਲਜ਼ਾਮ ਲਾ ਰਹੀ ਹੈ। ਅਸੀਂ ਚਾਹੁੰਦੇ ਹਾਂ ਉਹ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜੇ ਉਹਨੇ ਝੂਠ ਬੋਲਿਆ, ਬਾਬਾ ਜੀ ਦੀ ਇੱਜ਼ਤ ਖਰਾਬ ਕੀਤੀ ਹੈ, ਤਾਂ ਉਹ 'ਤੇ ਪਰਚਾ ਦਰਜ ਹੋਣਾ ਚਾਹੀਦਾ। ਸਾਡੀ ਇਹੀ ਬੇਨਤੀ।
ਇਸ ਤੋਂ ਬਾਅਦ ਅਸੀਂ ਬਾਬਾ ਟੱਲ ਜੀ ਦੇ ਮੋਬਾਈਲ ਤੇ ਆਏ ਹੋਏ ਮੈਸੇਜ ਨੂੰ ਖੰਗਾਲਣ ਦੀ ਕੋਸ਼ਿਸ਼ ਕੀਤੀ। ਇੱਕ ਵਾਰ ਤੁਸੀਂ ਵੀ ਦੇਖੋ ਕੀ ਸੀ ਉਹਦਾ ਸੱਚ। ਕਿਸੇ ਨੇ ਇਹਨਾਂ ਨੂੰ ਭੇਜਿਆ ਹੋਵੇਗਾ ਤੇ ਮੈਂ ਚਾਹੂੰਗਾ ਵੀ ਉਹ ਉਹ ਕੈਮਰੇ ਦੇ ਸਾਹਮਣੇ ਆਪਾਂ ਖੋਲ੍ਹ ਕੇ ਦੇਖੀਏ।
ਆਹ ਦੇਖੋ, ਆਹ ਲਿੰਕ ਆਇਆ ਹੋਇਆ, ਆਹ ਲਿੰਕ ਆਇਆ ਹੋਇਆ।
ਪਿੰਡ ਹੰਬੜਾਂ ਦੇ ਇੱਕ ਡੇਰੇ ਵਾਲੇ ਤੇ ਪਖੰਡ ਕਰਨ ਦੇ ਇਲਜ਼ਾਮ। ਸੋ ਆਹ ਲਿੰਕ ਹੈ ਜੀ ਜਿਹਦੇ ਤੇ ਸਾਰੀ ਗੱਲਬਾਤ ਆਪਾਂ ਕਰ ਰਹੇ ਹਾਂ ਕਿਵੇਂ। ਸੋ ਬਿਲਕੁਲ ਇਹਦਾ ਇੱਕ ਮੈਸੇਜ ਆ ਰਿਹਾ ਜੀ, "This video is private." ਇਹਦਾ ਮਤਲਬ ਹੈ ਕਿ ਨੈਟ ਚੱਲ ਰਿਹਾ ਪਰ ਉਹ ਵੀਡੀਓ ਜਿਹੜੀ ਹੈ ਜਿਨ੍ਹਾਂ ਨੇ ਵੀ ਪਾਈ ਸੀ ਉਹਨਾਂ ਦੇ ਵੱਲੋਂ ਇਹਨੂੰ ਪ੍ਰਾਈਵੇਟ ਕਰ ਦਿੱਤਾ ਗਿਆ ਤਾਂ ਕਿ ਇਹਨੂੰ ਕੋਈ ਵੀ ਨਾ ਦੇਖੇ। ਤਾਂ ਇਹਦਾ ਮਤਲਬ ਕੀ ਕਹਿ ਸਕਦੇ ਹਾਂ ਇਹਦੇ ਬਾਰੇ ਤਾਂ ਅਸੀਂ ਬਾਅਦ ਵਿੱਚ ਵਿਚਾਰ ਕਰਾਂਗੇ। ਬਾਬਾ ਜੀ, ਹੋਰ ਇਹ ਇਹ ਕੀ ਲੱਗਦਾ ਤੁਹਾਨੂੰ ਵੀ ਕਿਉਂ ਉਸ ਬੰਦੇ ਨੇ ਪ੍ਰਾਈਵੇਟ ਕਿਉਂ ਕਰ ਦਿੱਤਾ?
ਇਹ ਪ੍ਰਾਈਵੇਟ ਐ ਕਰ ਤਾਂ ਝੂਠੇ ਆ, ਝੂਠੇ ਕਰ ਕਰ ਤੋਂ ਕਹਿ ਰਹੀ ਆ, ਕਹਿੰਦਾ ਵੀ ਉੱਥੇ ਸ਼ਰਾਬ ਚੜ੍ਹਦੀ ਆ ਜੀ, ਉੱਥੇ ਮੀਟ ਚੜ੍ਹਦਾ, ਉੱਥੇ ਬਲਾਤਕਾਰ ਹੁੰਦੇ ਆ, ਗਲਤ ਜਨਾਨੀਆਂ ਆਉਂਦੀਆਂ ਨੇ। ਮੁਹੱਲੇ 'ਚੋਂ ਜਿੱਥੋਂ ਮਰਜ਼ੀ ਪੁੱਛ ਲਓ, ਪਿੰਡ 'ਚੋਂ ਜਿੱਥੋਂ ਮਰਜ਼ੀ ਪੁੱਛ ਲਓ, ਜੇ ਕੋਈ ਸਬੂਤ ਦੇ ਦੇ ਬਾਬਾ ਗਲਤ ਆ, ਜੋ ਸਜ਼ਾ ਦੇਣਗੇ ਭੁਗਤਣ ਨੂੰ ਤਿਆਰ।
ਸੋ ਇਸ ਤਰੀਕੇ ਦੇ ਨਾਲ ਕੋਸ਼ਿਸ਼ ਕੀਤੀ ਗਈ ਕਿ ਇਸ SHORT ਦਾ ਜਿਹੜਾ ਅਸਲ ਸੱਚ ਹੈ ਉਹ ਸਾਹਮਣੇ ਲਿਆਂਦਾ ਜਾ ਸਕੇ, ਲੇਕਿਨ ਫਿਰ ਵੀ ਦੂਸਰਾ ਪੱਖ ਲੈਣਾ ਹਜੇ ਬਾਕੀ ਸੀ, ਜਿਸ ਵਾਸਤੇ ਬੜੀ ਮੁਸ਼ਕਲ ਦੇ ਨਾਲ ਸੰਬੰਧਿਤ ਬੀਬੀ ਦਾ ਮੋਬਾਈਲ ਨੰਬਰ ਮਿਲਿਆ, ਪਰ ਬਹੁਤ ਮੁਸ਼ੱਕਤ ਕਰਨ ਤੋਂ ਬਾਅਦ ਵੀ ਉਹਨਾਂ ਨਾਲ ਸੰਪਰਕ ਨਹੀਂ ਹੋ ਪਾਇਆ। ਲੇਕਿਨ ਅਸੀਂ ਉਹਨਾਂ ਦਾ ਪੱਖ ਵੀ ਜਦੋਂ ਸਾਡੇ ਨਾਲ ਮਿਲਣਗੇ ਤਾਂ ਜ਼ਰੂਰ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਧੰਨਵਾਦ।